ਇਹ ਬਰਬਾਦੀ, ਇਹ ਤਬਾਹੀ ਅਸੀਂ ਆਪਣੇ ਹੱਥੀਂ ਦੇਖ ਰਹੇ ਹਾਂ। ਪਹਿਲੀ ਤਬਾਹੀ ਦੇਖੋ, ਆਹ ਦੇਖੋ ਇੱਥੇ ਦੇ ਦਰਖਤ, ਲੱਖਾਂ ਹੀ ਦਰਖਤ ਇਸ ਵਾਰ, ਇਸ ਵਾਰ ਕੀ ਹਰ ਵਾਰੀ ਫੂਕੇ ਜਾਂਦੇ ਆ। ਸਰਕਾਰਾਂ ਤਮਾਸ਼ਬੀਨ ਬਣ ਕੇ, ਪ੍ਰਸ਼ਾਸਨ, ਮਹਿਕਮਾ, ਕੋਈ ਸਭ ਚੁੱਪ ਨੇ, ਕੋਈ ਧਿਆਨ ਨਹੀਂ, ਤੇ ਲੋਕਾਂ ਨੂੰ ਤਾਂ ਹੈ ਹੀ ਨਹੀਂ। ਇਹ ਤਾਂ ਵੈਰੀ ਬਣੇ ਹੋਏ ਆ ਪੰਜਾਬ ਦੇ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ। ਇੱਕ ਤਸਵੀਰ ਇਹ ਤੇ ਅਗਲੀ ਤਸਵੀਰ ਤੁਹਾਨੂੰ ਆ ਜਾਓ, ਮੈਂ ਅੱਗੇ ਬਰਬਾਦੀ ਦਿਖਾਉਣਾ ਵੀ ਉਹ ਕਿਹੜੀ ਤਸਵੀਰ ਆ। ਦੂਜੀ ਤਸਵੀਰ ਆਹ ਆਹ ਦੇਖੋ, ਬਣਾ ਤਾ ਨਾ ਟੋਬਾ, ਕੰਪਿਊਟਰ ਕਰਾ ਲਿਆ। ਕੰਪਿਊਟਰ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਪਾਣੀ ਛੱਡ ਦਿੰਦੇ ਆ। ਵੀ ਜਦੋਂ ਕੰਪਿਊਟਰ ਹੀ ਹੋ ਗਿਆ, ਪਾਣੀ ਨਾ ਚੈੱਕ ਕਰਨ ਦੀ ਕੀ ਲੋੜ, ਹਾਲੇ ਵੀਹ ਦਿਨ ਨੂੰ ਝੋਨਾ ਲਾਉਣਾ ਨੂੰ ਪੱਟ ਕੇ ਸੁੱਕਾ ਛੱਡ ਦਿਓ। ਹੁਣ ਬਹੁਤੇ ਵਿਦਵਾਨ ਕਹਿਣਗੇ ਇਹ ਜੀ ਕਿਸਾਨਾਂ ਦਾ ਵਿਰੋਧੀ ਹੈ ਜੀ, ਇਹ ਜੀ ਜੱਟਾਂ ਦਾ ਵਿਰੋਧੀ ਹੈ ਜੀ, ਇਹ ਚੌਵੀ ਘੰਟੇ ਜੱਟਾਂ ਨੂੰ ਨਿੰਦਦਾ ਰਹਿੰਦਾ। ਉਹ ਮੈਂ ਤੁਹਾਡਾ ਵਿਰੋਧੀ ਨਹੀਂ, ਉਹ ਮੈਂ ਤੁਹਾਡਾ ਖੈਰ ਖਵਾਹ, ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਫਿਕਰਮੰਦ ਹਾਂ। ਦੋ ਹਜ਼ਾਰ ਉਨੱਤੀ ਤੀਹ ਤੱਕ ਜਾਂਦੇ ਆ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਕਟ ਖੜਾ ਹੋਣਾ, ਪੰਜਾਬ ਦਾ ਬਹੁਤ ਵੱਡਾ ਸੰਕਟ ਖੜਾ ਹੋਣਾ। ਰੱਬ ਦਾ ਵਾਸਤਾ ਬੂੰਦ ਬੂੰਦ ਪਾਣੀ ਬਚਾ ਲਓ, ਆਪਦੀਆਂ ਨਸਲਾਂ ਦੀ ਖਾਤਰ ਬਚਾ ਲਓ ਪਾਣੀ। ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਜਵਾਕਾਂ ਨੇ ਇੱਥੇ ਬਿਨਾਂ ਪਾਣੀ ਤੋਂ ਮਰਨਾ ਤੜਫ ਤੜਫ ਕੇ। ਸੋਚੋ ਇਹ ਗੱਲ ਨੂੰ। ਹੁਣ ਤੁਸੀਂ ਕਹੋ ਕੀ ਇਕੱਲਾ ਕਿਸਾਨ ਹੀ ਬਰਬਾਦ ਕਰਦਾ, ਫੈਕਟਰੀਆਂ ਨਹੀਂ ਬਰਬਾਦ ਕਰਦੀਆਂ? ਉਹਦੇ ਵੀ ਰੌਲਾ ਪਾਉਂਦੇ ਆ ਵੀ ਫੈਕਟਰੀਆਂ ਵੀ ਰੋਜ਼ ਪੰਜਾਬ ਦਾ ਅਰਬਾਂ ਲੀਟਰ ਪਾਣੀ ਬਰਬਾਦ ਕਰ ਰਹੀਆਂ ਨੇ, ਕੱਢ ਵੀ ਰਹੀਆਂ ਨੇ ਧਰਤੀ ਹੇਠੋਂ ਤੇ ਜ਼ਹਿਰੀਲਾ ਕਰਕੇ ਧਰਤੀ ਹੇਠੋਂ ਪਾ ਵੀ ਰਹੀਆਂ ਨੇ। ਪਰ ਕੀ ਅਸੀਂ ਆਪਾਂ ਬਰਾਬਰੀ ਕਰਨੀ ਆ ਵੀ ਜੇ ਉਹ ਭਾਈ ਸਾਡਾ ਗੁਆਂਢੀ, ਸਾਡਾ ਦੂਜਾ ਕੋਈ ਤੀਜਾ ਖੂਹ 'ਚ ਡਿੱਗੂਗਾ, ਅਸੀਂ ਵੀ ਨਾਲ ਡਿੱਗਣਾ, ਜਾਂ ਉਹ ਅੱਗ ਲਾਊਗਾ, ਅਸੀਂ ਵੀ ਅੱਗ ਲਾਉਣੀ ਹੈ? ਨਹੀਂ ਯਾਰ, ਇੱਥੇ ਫੈਕਟਰੀਆਂ ਫੂਟਰੀਆਂ ਵਾਲੇ ਬਾਈ ਸਭ ਡਾਰੀਆਂ ਮਾਰ ਕੇ ਉੱਡ ਜਾਣਗੇ। ਉਹ ਪੰਜਾਬੀ ਸਾਡੇ ਜਵਾਕਾਂ, ਸਾਡੀਆਂ ਨਸਲਾਂ ਨੇ ਇੱਥੇ ਰਹਿਣਾ। ਰੱਬ ਦਾ ਵਾਸਤਾ ਮੇਰਾ ਵੀਰ, ਇਹ ਬੂੰਦ ਬੂੰਦ ਪਾਣੀ ਬਚਾਓ। ਜਿੰਨਾ ਪਾਣੀ ਘੱਟ ਤੋਂ ਘੱਟ ਵਰਤੋਗੇ, ਜਿੰਨਾ ਸਾਰ ਸਕਦਾ ਘੱਟ ਤੋਂ ਘੱਟ ਪਾਣੀ ਨਾ, ਓਨਾ ਪਾਣੀ ਵਰਤੋ। ਆਹ ਕੰਮ ਨਾ ਕਰੋ ਪੰਜਾਬੀ ਤੋਂ, ਹੱਥ ਬੰਨ੍ਹਾ ਲਓ, ਰੱਬ ਦਾ ਵਾਸਤਾ, ਆਹ ਪਾਣੀ ਐ ਬਰਬਾਦ ਨਾ ਕਰੋ। ਖੁੱਲੀ ਛੱਡ ਦਿੰਦੇ ਆ ਮੋਟਰ ਤੇ ਸਾਰਾ ਦਲ ਦਲ, ਹੁਣ ਸਾਰੇ ਪੰਜਾਬ 'ਚ ਇਹੀ ਕੁਛ ਹੋਣਾ, ਐਂ ਪਾਣੀ ਡੁੱਲਣਾ। ਮੇਰੀ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਬੰਦਾ ਐ ਕੰਪਿਊਟਰ ਕਰਾ ਕਰਨ ਤੋਂ ਬਾਅਦ ਐ ਖੁੱਲਾ ਪਾਣੀ ਛੱਡ ਕੇ ਭਰਦਾ, ਇੰਨਾ ਦਿਨਾਂ 'ਚ ਹਲੇ ਵੀਹ ਪੱਚੀ ਦਿਨ ਨੂੰ ਝੋਨਾ ਲੱਗਣਾ, ਉਹਨਾਂ ਦੀਆਂ ਮੋਟਰਾਂ ਦੇ ਕਨੈਕਸ਼ਨ ਕੱਟੇ ਜਾਣ। ਇਹ ਸਖਤੀ ਤੋਂ ਬਿਨਾਂ ਲੋਕ ਨਹੀਂ ਸਮਝਣਗੇ, ਫਿਰ ਕਹਿਣਗੇ ਸਾਡਾ ਵਿਰੋਧੀ ਹੈ। ਵਿਰੋਧੀ ਨਹੀਂ, ਯਾਦ ਰੱਖਿਓ ਅੱਜ ਤੋਂ ਤੁਹਾਨੂੰ ਚਾਰ ਪੰਜ ਸਾਲ ਬਾਅਦ ਮੇਰੀਆਂ ਗੱਲਾਂ ਚੇਤੇ ਆਉਣਗੀਆਂ ਵੀ ਹਾਂ ਉਹ ਬੰਦਾ ਸਹੀ ਕੂਕਦਾ ਹੁੰਦਾ ਸੀ, ਸਹੀ ਕਲਪਦਾ ਸੀ, ਸਹੀ ਪਿੱਟਦਾ ਸੀ, ਪਰ ਅਸੀਂ ਸੰਭਲੇ ਨਹੀਂ ਤੇ ਜੀਭ ਤਾਲਵੇ ਨੂੰ ਲੱਗੀ ਤੇ ਬੂੰਦ ਬੂੰਦ ਨੂੰ ਪਾਣੀ ਨੂੰ ਤਰਸੇ। ਰੱਬ ਦਾ ਵਾਸਤਾ, ਸਮਝੋ ਇਹ ਗੱਲ ਨੂੰ, ਸਮਝੋ। ਇਹ ਬਰਬਾਦੀ, ਇਹ ਤਬਾਹੀ ਅਸੀਂ ਆਪਣੇ ਹੱਥੀਂ ਦੇਖ ਰਹੇ ਹਾਂ। ਪਹਿਲੀ ਤਬਾਹੀ ਦੇਖੋ, ਆਹ ਦੇਖੋ ਇੱਥੇ ਦੇ ਦਰਖਤ, ਲੱਖਾਂ ਹੀ ਦਰਖਤ ਇਸ ਵਾਰ, ਇਸ ਵਾਰ ਕੀ ਹਰ ਵਾਰੀ ਫੂਕੇ ਜਾਂਦੇ ਆ।
ਸਰਕਾਰਾਂ ਤਮਾਸ਼ਬੀਨ ਬਣ ਕੇ, ਪ੍ਰਸ਼ਾਸਨ, ਮਹਿਕਮਾ, ਕੋਈ ਸਭ ਚੁੱਪ ਨੇ, ਕੋਈ ਧਿਆਨ ਨਹੀਂ, ਤੇ ਲੋਕਾਂ ਨੂੰ ਤਾਂ ਹੈ ਹੀ ਨਹੀਂ। ਇਹ ਤਾਂ ਵੈਰੀ ਬਣੇ ਹੋਏ ਆ ਪੰਜਾਬ ਦੇ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ। ਇੱਕ ਤਸਵੀਰ ਇਹ ਤੇ ਅਗਲੀ ਤਸਵੀਰ ਤੁਹਾਨੂੰ ਆ ਜਾਓ, ਮੈਂ ਅੱਗੇ ਬਰਬਾਦੀ ਦਿਖਾਉਣਾ ਵੀ ਉਹ ਕਿਹੜੀ ਤਸਵੀਰ ਆ। ਦੂਜੀ ਤਸਵੀਰ ਆਹ ਆਹ ਦੇਖੋ, ਬਣਾ ਤਾ ਨਾ ਟੋਬਾ, ਕੰਪਿਊਟਰ ਕਰਾ ਲਿਆ। ਕੰਪਿਊਟਰ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਪਾਣੀ ਛੱਡ ਦਿੰਦੇ ਆ। ਵੀ ਜਦੋਂ ਕੰਪਿਊਟਰ ਹੀ ਹੋ ਗਿਆ, ਪਾਣੀ ਨਾਲ ਚੈੱਕ ਕਰਨ ਦੀ ਕੀ ਲੋੜ? ਹਾਲੇ ਵੀਹ ਦਿਨ ਨੂੰ ਝੋਨਾ ਲਾਉਣਾ ਨੂੰ ਪੱਟ ਕੇ ਸੁੱਕਾ ਛੱਡ ਦਿਓ। ਹੁਣ ਬਹੁਤੇ ਵਿਦਵਾਨ ਕਹਿਣਗੇ ਇਹ ਜੀ ਕਿਸਾਨਾਂ ਦਾ ਵਿਰੋਧੀ ਹੈ ਜੀ, ਇਹ ਜੀ ਜੱਟਾਂ ਦਾ ਵਿਰੋਧੀ ਹੈ ਜੀ, ਇਹ ਚੌਵੀ ਘੰਟੇ ਜੱਟਾਂ ਨੂੰ ਨਿੰਦਦਾ ਰਹਿੰਦਾ। ਉਹ ਮੈਂ ਤੁਹਾਡਾ ਵਿਰੋਧੀ ਨਹੀਂ, ਉਹ ਮੈਂ ਤੁਹਾਡਾ ਖੈਰ ਖਵਾਹ, ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਫਿਕਰਮੰਦ ਹਾਂ। ਦੋ ਹਜ਼ਾਰ ਉਨੱਤੀ ਤੀਹ ਤੱਕ ਜਾਂਦੇ ਆ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਕਟ ਖੜਾ ਹੋਣਾ, ਪੰਜਾਬ ਦਾ ਬਹੁਤ ਵੱਡਾ ਸੰਕਟ ਖੜਾ ਹੋਣਾ। ਰੱਬ ਦਾ ਵਾਸਤਾ, ਬੂੰਦ ਬੂੰਦ ਪਾਣੀ ਬਚਾ ਲਓ, ਆਪਦੀਆਂ ਨਸਲਾਂ ਦੀ ਖਾਤਰ ਬਚਾ ਲਓ ਪਾਣੀ। ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਜਵਾਕਾਂ ਨੇ ਇੱਥੇ ਬਿਨਾਂ ਪਾਣੀ ਤੋਂ ਮਰਨਾ ਤੜਫ ਤੜਫ ਕੇ। ਸੋਚੋ ਇਹ ਗੱਲ ਨੂੰ। ਹੁਣ ਤੁਸੀਂ ਕਹੋ ਕੀ ਇਕੱਲਾ ਕਿਸਾਨ ਹੀ ਬਰਬਾਦ ਕਰਦਾ, ਫੈਕਟਰੀਆਂ ਨਹੀਂ ਬਰਬਾਦ ਕਰਦੀਆਂ? ਉਹਦੇ ਵੀ ਰੌਲਾ ਪਾਉਨੇ ਆ ਵੀ ਫੈਕਟਰੀਆਂ ਵੀ ਰੋਜ਼ ਪੰਜਾਬ ਦਾ ਅਰਬਾਂ ਲੀਟਰ ਪਾਣੀ ਬਰਬਾਦ ਕਰ ਰਹੀਆਂ ਨੇ, ਕੱਢ ਵੀ ਰਹੀਆਂ ਨੇ ਧਰਤੀ ਹੇਠੋਂ ਤੇ ਜ਼ਹਿਰੀਲਾ ਕਰਕੇ ਧਰਤੀ ਹੇਠੋਂ ਪਾ ਵੀ ਰਹੀਆਂ ਨੇ। ਪਰ ਕੀ ਅਸੀਂ ਆਪਾਂ ਬਰਾਬਰੀ ਕਰਨੀ ਆ ਵੀ ਜੇ ਉਹ ਭਾਈ ਸਾਡਾ ਗਵਾਂਢੀ, ਸਾਡਾ ਦੂਜਾ ਕੋਈ ਤੀਜਾ ਖੂਹ 'ਚ ਡਿੱਗੂਗਾ, ਅਸੀਂ ਵੀ ਨਾਲ ਡਿੱਗਣਾ, ਜਾਂ ਉਹ ਅੱਗ ਲਾਊਗਾ, ਅਸੀਂ ਵੀ ਅੱਗ ਲਾਉਣੀ ਹੈ? ਨਹੀਂ ਯਾਰ, ਇੱਥੇ ਫੈਕਟਰੀਆਂ ਫੂਕਟਰੀਆਂ ਵਾਲੇ ਬਾਈ ਸਭ ਉਡਾਰੀਆਂ ਮਾਰ ਕੇ ਉੱਡ ਜਾਣਗੇ। ਉਹ ਪੰਜਾਬੀ ਸਾਡੇ ਜਵਾਕਾਂ, ਸਾਡੀਆਂ ਨਸਲਾਂ ਨੇ ਇੱਥੇ ਰਹਿਣਾ। ਰੱਬ ਦਾ ਵਾਸਤਾ ਮੇਰਾ ਵੀਰ, ਇਹ ਬੂੰਦ ਬੂੰਦ ਪਾਣੀ ਬਚਾਓ। ਜਿੰਨਾ ਪਾਣੀ ਘੱਟ ਤੋਂ ਘੱਟ ਵਰਤੋਗੇ, ਜਿੰਨਾ ਸਾਰ ਸਕਦੇ ਘੱਟ ਤੋਂ ਘੱਟ ਪਾਣੀ ਨਾਲ, ਓਨਾ ਪਾਣੀ ਵਰਤੋ। ਆਹ ਕੰਮ ਨਾ ਕਰੋ ਪੰਜਾਬੀ ਲੋ, ਹੱਥ ਬੰਨ੍ਹ ਲਓ, ਰੱਬ ਦਾ ਵਾਸਤਾ, ਆਹ ਪਾਣੀ ਐ ਬਰਬਾਦ ਨਾ ਕਰੋ। ਖੁੱਲੀ ਛੱਡ ਦਿੰਦੇ ਆ ਮੋਟਰ ਤੇ ਸਾਹ ਦਲ ਦਲ, ਹੁਣ ਸਾਰੇ ਪੰਜਾਬ 'ਚ ਇਹੀ ਕੁਛ ਹੋਣਾ, ਐਂ ਪਾਣੀ ਡੁੱਲਣਾ। ਮੇਰੀ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਬੰਦਾ ਐ ਕੰਪਿਊਟਰ ਕਰਾ ਕਰਨ ਤੋਂ ਬਾਅਦ ਐ ਖੁੱਲਾ ਪਾਣੀ ਛੱਡ ਕੇ ਭਰਦਾ, ਇੰਨਾ ਦਿਨਾਂ 'ਚ ਹਲੇ ਵੀਹ ਪੱਚੀ ਦਿਨ ਨੂੰ ਝੋਨਾ ਲੱਗਣਾ, ਉਹਨਾਂ ਦੀਆਂ ਮੋਟਰਾਂ ਦੇ ਕਨੈਕਸ਼ਨ ਕੱਟੇ ਜਾਣ। ਇਹ ਸਖਤੀ ਤੋਂ ਬਿਨਾਂ ਲੋਕ ਨਹੀਂ ਸਮਝਣਗੇ, ਫਿਰ ਕਹਿਣਗੇ ਸਾਡਾ ਵਿਰੋਧੀ ਹੈ। ਵਿਰੋਧੀ ਨਹੀਂ, ਯਾਦ ਰੱਖਿਓ, ਅੱਜ ਤੋਂ ਤੁਹਾਨੂੰ ਚਾਰ ਪੰਜ ਸਾਲ ਬਾਅਦ ਮੇਰੀਆਂ ਗੱਲਾਂ ਚੇਤੇ ਆਉਣਗੀਆਂ ਵੀ ਹਾਂ, ਉਹ ਬੰਦਾ ਸਹੀ ਕੂਕਦਾ ਹੁੰਦਾ ਸੀ, ਸਹੀ ਕਲਪਦਾ ਸੀ, ਸਹੀ ਪਿੱਟਦਾ ਸੀ, ਪਰ ਅਸੀਂ ਸੰਭਲੇ ਨਹੀਂ ਤੇ ਜੀਭ ਤਾਲਵੇ ਨੂੰ ਲੱਗੀ ਤੇ ਬੂੰਦ ਬੂੰਦ ਨੂੰ ਪਾਣੀ ਨੂੰ ਤਰਸੇ। ਰੱਬ ਦਾ ਵਾਸਤਾ, ਸਮਝੋ ਇਹ ਗੱਲ ਨੂੰ, ਸਮਝੋ।